ਜਦੋਂ ਪੈਰਿਸ ਓਲੰਪਿਕ ਦੀ ਸ਼ੁਰੂਆਤ ਹੋਈ ਸੀ ਤੇ ਸਾਨੂੰ ਕੋਈ ਫੇਵਰੇਟ ਨਹੀਂ ਮੰਨ ਰਿਹਾ ਸੀ। ਉਹਦੀ ਬੜੀ ਵਜ੍ਹਾ ਇਹ ਸੀ ਕਿ ਪ੍ਰੋ ਹਾਕੀ ਲੀਗ 'ਚ ਸਾਡੇ ਪਲੇਅਰ ਓਨਾ ਅੱਛਾ ਪਰਫਾਰਮ ਨਹੀਂ ਕਰ ਪਾਏ ਸੀ, ਕਿਉਂਕਿ ਅਸੀਂ 7ਵੇਂ ਸਥਾਨ ਤੇ ਰਹੇ ਸੀ। ਇਹਦੇ ਇਲਾਵਾ ਵਰਲਡ ਕੱਪ ਦਾ ਜਿਹੜਾ ਆਯੋਜਨ ਸੀਗਾ, ਉਹਦੇ ਵਿੱਚ ਅਸੀਂ 9ਵੇਂ ਸਥਾਨ ਤੇ ਲੁੜਕ ਗਏ ਸੀ। ਤੁਹਾਨੂੰ ਯਾਦ ਹੋਏਗਾ, ਪਿਛਲੀ ਵਾਰ ਭਾਰਤ ਨੇ 41 ਸਾਲਾਂ ਦੇ ਬਾਅਦ ਮੈਡਲ ਜਿੱਤਿਆ ਸੀ ਤੇ ਇਸ ਵਾਰੀ ਬੜੀ ਉਮੀਦ ਸੀ ਬੜੀ ਕਿ ਇੰਡੀਆ ਬਹੁਤ ਅੱਛਾ ਪਰਫਾਰਮ ਕਰੇਗਾ, ਲੇਕਿਨ ਪ੍ਰੋ ਹਾਕੀ ਲੀਗ ਔਰ ਵਰਲਡ ਕੱਪ ਨਾਲ ਸਾਰੀ ਉਮੀਦਾਂ ਜਿਹੜੀਆਂ ਨਾ ਥੱਲੇ ਰਹਿ ਗਈਆਂ। ਲੇਕਿਨ ਵਰਲਡ ਕੱਪ 'ਚ ਆ ਕੇ ਇੰਡੀਆ ਇੱਕ ਅਲੱਗ ਹੀ ਜੋਸ਼ 'ਚ ਦਿਖਾਈ ਦਿੱਤਾ। ਜਿਸ ਤਰ੍ਹਾਂ ਜਿਸ ਤਰ੍ਹਾਂ ਖੇਲ ਅੱਗੇ ਵੱਧਦਾ ਗਿਆ, ਭਾਰਤ ਨੇ ਬਹੁਤ ਅੱਛਾ ਇੰਪਰੂਵਮੈਂਟ ਕੀਤਾ। ਪਹਿਲਾਂ ਤੁਸੀਂ ਯਾਦ ਕਰੋ, ਨਿਊਜ਼ੀਲੈਂਡ ਦੇ ਨਾਲ ਭਾਰਤ ਦਾ ਮੈਚ ਹੋਇਆ। ਭਾਰਤ ਮੈਚ ਜਿੱਤ ਜ਼ਰੂਰ ਗਿਆ 2 ਦੇ ਮੁਕਾਬਲੇ 3 ਗੋਲਾਂ ਨਾਲ, ਲੇਕਿਨ ਭਾਰਤ ਨੇ ਬਹੁਤ ਜ਼ਿਆਦਾ ਗਲਤੀਆਂ ਕੀਤੀਆਂ। ਉਹਦੇ ਬਾਅਦ ਅਰਜਨਟੀਨਾ ਦੇ ਖਿਲਾਫ ਵੀ ਉਹ ਗਲਤੀਆਂ ਬਰਕਰਾਰ ਰਹੀਆਂ, ਅਸੀਂ ਮੁਕਾਬਲਾ ਨਹੀਂ ਜਿੱਤ ਪਾਏ, ਲੇਕਿਨ ਖੇਲ 1-1 ਤੋਂ ਬਰਾਬਰ ਸਮਾਪਤ ਹੋਇਆ। ਉਹਦੇ ਬਾਅਦ ਆਇਰਲੈਂਡ ਤੋਂ ਅਸੀਂ 2-0 ਤੋਂ ਜ਼ਰੂਰ ਜਿੱਤੇ, ਲੇਕਿਨ ਤੀਸਰੇ ਕੁਆਟਰ 'ਚ ਅਸੀਂ 8 ਪੈਨਲਟੀ ਕਾਰਨਰ ਖਾਏ, ਸਾਡੇ ਖਿਲਾਫ ਹੋਏ ਔਰ ਸਾਡੀ ਚਿੰਤਾ ਵਧਣਾ ਬਹੁਤ ਸੁਭਾਵਿਕ ਸੀ। ਉਹਦੇ ਬਾਅਦ ਅਸੀਂ ਬੈਲਜੀਅਮ ਹਾਰੇ ਜ਼ਰੂਰ, ਲੇਕਿਨ ਅਸੀਂ ਪੁਰਾਣੇ ਦਿਨ ਇੱਦਾਂ ਲੱਗਿਆ ਕਿ ਲੌਟ ਆਏ ਹੈ। ਆਸਟ੍ਰੇਲੀਆ ਦੇ ਖਿਲਾਫ ਖੇਲੇ ਤੇ 52 ਸਾਲਾਂ ਦੇ ਬਾਅਦ ਅਸੀਂ ਜਿਹੜਾ ਹੈ ਓਲੰਪਿਕ 'ਚ ਆਸਟ੍ਰੇਲੀਆ ਨੂੰ ਸ਼ਿਕਸਤ ਦਿੱਤੀ। ਤੁਹਾਨੂੰ ਯਾਦ ਹੋਏਗਾ 1972, ਜਾਂ ਤੁਸੀਂ ਸੁਣਿਆ ਜ਼ਰੂਰ ਹੋਏਗਾ, 1972 ਦੇ ਮਿਊਨਿਕ ਓਲੰਪਿਕ ਖੇਲਾਂ 'ਚ ਇੰਡੀਆ ਨੇ ਆਸਟ੍ਰੇਲੀਆ ਨੂੰ ਹਰਾਇਆ ਸੀ ਔਰ ਉਹਦੇ ਬਾਅਦ ਲੰਬਾ ਵਕਤ ਬੀਤ ਗਿਆ। ਤਾਂ ਮੈਂ ਤੁਹਾਨੂੰ ਇਹ ਵੀ ਯਾਦ ਦਿਲਾ ਦੇਵਾਂ ਕਿ 1972 'ਚ ਘਾਸ ਦੇ ਉੱਪਰ ਹਾਕੀ ਹੁੰਦੀ ਸੀ। ਉਹਦੇ ਬਾਅਦ ਐਸਟ੍ਰੋਟਰਫ 1978 ਦੇ, 1976 ਦੇ ਮੌਂਟਰੀਅਲ ਓਲੰਪਿਕ 'ਚ ਇੰਟਰੋਡਿਊਸ ਕੀਤੀ ਗਈ। ਉਹ ਤਦ ਤੋਂ ਲੈ ਕੇ ਹੁਣ ਤੱਕਨ ਅਸੀਂ ਕੋਈ ਮੁਕਾਬਲਾ ਜਿੱਤ ਨਹੀਂ ਪਾਏ ਸੀ ਆਸਟ੍ਰੇਲੀਆ ਤੋਂ, ਲੇਕਿਨ ਇਸ ਵਾਰੀ ਆਸਟ੍ਰੇਲੀਆ ਦੇ ਖਿਲਾਫ ਅਸੀਂ ਜਿੱਤੇ ਔਰ ਬਹੁਤ ਚੈਂਪੀਅਨ ਦੀ ਤਰ੍ਹਾਂ ਜਿੱਤੇ ਔਰ ਬਹੁਤ ਕਮਾਲ ਦਾ ਪ੍ਰਦਰਸ਼ਨ ਕੀਤਾ। ਉਮੀਦ ਜਗੀ ਕਿ ਸਾਡਾ ਗੋਲਡਨ ਪੀਰੀਅਡ ਲੌਟ ਆਏਗਾ। ਔਰ ਹੁਣ ਅਸੀਂ ਜਿਸ ਤਰ੍ਹਾਂ ਗ੍ਰੇਟ ਬ੍ਰਿਟੇਨ ਨੂੰ ਹਰਾਇਆ ਹੈ, ਉਹ ਵੀ ਵਿਪਰੀਤ ਪਰਿਸਥਿਤੀਆਂ ਵਿੱਚ। ਅਗਰ ਸਥਿਤੀਆਂ ਅਨੁਕੂਲ ਹੋਣ, ਫੇਵਰੇਬਲ ਹੋਣ ਤੇ ਕੋਈ ਵੀ ਜਿੱਤ ਜਾਂਦਾ ਹੈ, ਲੇਕਿਨ ਜਦ ਸਥਿਤੀਆਂ ਤੁਹਾਡੇ ਉਲਟ ਹੋਣ, ਉਹਦੇ ਬਾਵਜੂਦ ਤੁਸੀਂ ਜਿੱਤੋ। ਔਰ ਤੁਸੀਂ ਇਹ ਦੇਖੋ ਕਿ ਦੂਸਰੇ ਕੁਆਟਰ 'ਚ ਸਾਡੇ ਅਮਿਤ ਰੋਹੀਦਾਸ ਨੂੰ ਬਾਹਰ ਬਿਠਾ ਦਿੱਤਾ ਗਿਆ ਸੀ, ਉਹਦੇ ਬਾਅਦ ਵੀ ਅਸੀਂ ਹਿੰਮਤ ਨਹੀਂ ਹਾਰੀ। 10 ਪਲੇਅਰਾਂ ਨਾਲ ਖੇਲੇ, ਉਹਨਾਂ ਦੇ 11 ਪਲੇਅਰ ਸੀ, ਉਹਨਾਂ ਨੂੰ ਪੈਨਲਟੀ ਕਾਰਨਰ ਜ਼ਿਆਦਾ ਮਿਲੇ, ਸਾਨੂੰ ਘੱਟ ਮਿਲੇ। ਉਹਨਾਂ ਨੂੰ ਜ਼ਿਆਦਾ ਸਰਕਲ ਪੈਨੀਟ੍ਰੇਸ਼ਨ ਉਹਨਾਂ ਦਾ ਜ਼ਿਆਦਾ ਅੱਛਾ ਰਿਹਾ, ਸਾਡਾ ਬਹੁਤ ਘੱਟ ਰਿਹਾ। ਉਹਦੇ ਬਾਵਜੂਦ ਅਸੀਂ ਮੁਕਾਬਲਾ ਜਿੱਤੇ ਔਰ ਉਹਦੇ ਨਾਲ ਉਮੀਦ ਜਗੀ ਹੈ। ਹੁਣ ਸਾਡੇ ਸਾਹਮਣੇ ਵਰਲਡ ਚੈਂਪੀਅਨ ਜਰਮਨੀ ਹੈਗਾ ਤੇ ਜਰਮਨੀ ਨੂੰ ਹੁਣ ਸ਼ਿਕਸਤ ਅਸੀਂ ਦੇਣੀ ਹੈ ਕਿ ਲੇਕਿਨ ਜਰਮਨੀ ਬੇਸ਼ੱਕ ਵਰਲਡ ਚੈਂਪੀਅਨ ਹੋਵੇ, ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਅਸੀਂ ਜਰਮਨੀ ਨੂੰ ਪਿਛਲੇ 6 ਮੁਕਾਬਲਿਆਂ 'ਚ ਜਿਹੜੇ ਹੋਏ ਹੈ, ਪੰਜ ਮੁਕਾਬਲਿਆਂ 'ਚੋਂ ਚਾਰ 'ਚ ਅਸੀਂ ਉਹਨਾਂ ਨੂੰ ਹਰਾਇਆ ਹੈ। ਔਰ ਪਿਛਲੀ ਵਾਰ ਜਦ ਸਾਡਾ ਕਾਂਸਾ ਆਇਆ ਸੀ, ਕਾਂਸੇ ਦਾ ਤਮਗਾ ਆਇਆ ਸੀ, ਤਦ ਵੀ ਸਾਡੇ ਸਾਹਮਣੇ ਜਰਮਨ ਟੀਮ ਸੀਗੀ, ਅਸੀਂ ਜਰਮਨ ਟੀਮ ਨੂੰ ਸ਼ਿਕਸਤ ਦਿੱਤੀ ਸੀ ਔਰ ਉਹ ਵੀ ਤਦ ਜਦ ਕਿ ਅਸੀਂ 1-3 ਤੋਂ ਪਿੱਛੇ ਚੱਲ ਰਹੇ ਸੀ। ਉਹਦੇ ਬਾਅਦ ਅਸੀਂ ਸਾਡੇ ਗੱਭਰੂ ਜਵਾਨਾਂ ਨੇ ਜੋ ਕਮਾਲ ਕੀਤਾ, ਜੋ ਸਾਡੇ ਪੰਜਾਬੀ ਸ਼ੇਰ ਜਿੱਦਾਂ ਉਹਨਾਂ ਦੇ ਉੱਪਰ ਚੜ੍ਹ ਕਰ ਬੋਲੇ, ਉਹ ਕਮਾਲ ਦਾ ਪਰਫਾਰਮੈਂਸ ਸੀਗਾ। ਔਰ ਮੈਂ ਤੇ ਕਹਾਂਗਾ ਹੁਣ ਸਾਡੀ ਪੰਜਾਬੀ ਜਿਹੜੀ ਹਾਕੀ ਹੈਗੀ, ਜਿਹੜਾ ਪੰਜਾਬੀ ਸਾਡਾ ਟ੍ਰੈਡੀਸ਼ਨ ਹੈਗਾ, ਉਹ ਸਭ ਦੇ ਸਿਰ ਚੜ੍ਹ ਕਰ ਬੋਲ ਰਿਹਾ ਹੈ। ਇਹ ਜਿਹੜਾ ਟੂਰਨਾਮੈਂਟ ਜਿਹੜਾ ਹੈਗਾ, ਵਰਲਡ ਕੱਪ ਹੈਗਾ, ਇਹਦੇ 'ਚ ਜਿਹੜਾ ਸਾਡੇ ਹੀਰੋ ਹੈਗੇ, ਉਹ ਹੈਗੇ PR ਸ਼੍ਰੀਜੇਸ਼, ਜੋ ਡਿਫੈਂਸ ਦੀ ਇੱਕ, ਮੈਂ ਕਹਿੰਦਾ, ਇੱਕ ਦੀਵਾਰ ਬਣ ਕੇ ਸਾਬਿਤ ਹੋਏ ਹੈ। ਉਹਨਾਂ ਨੂੰ ਪੰਜਾਬੀ ਲੋਕਾਂ ਦੇ ਵਿੱਚ ਪੰਜਾਬੀ ਭੰਗੜਾ ਕਰਦੇ ਹੋਏ ਅਸੀਂ ਦੇਖ ਸਕਦੇ ਹਾਂ, ਉਹਨਾਂ ਨੂੰ ਅਸੀਂ ਪੰਜਾਬੀ ਗਾਣੇ ਗਾਉਂਦੇ ਸੁਣ ਸਕਦੇ ਹਾਂ। ਤੇ ਇਹ ਹੁਣ ਅਸੀਂ ਉਮੀਦ ਕਰਨੇ ਹਾਂ ਕਿ ਸਾਡਾ ਪੂਰਾ ਹਿੰਦੁਸਤਾਨ, ਦੋ ਮੈਚ, ਸਿਰਫ ਦੋ ਮੈਚਾਂ ਦੀ ਗੱਲ ਹੈ, ਉਹਦੇ ਬਾਅਦ ਪੂਰਾ ਮਾਹੌਲ ਜਿਹੜਾ ਹੈਗਾ ਉਹ ਸਾਡਾ ਪੰਜਾਬਮਈ ਹੋ ਜਾਏਗਾ। ਜਿੱਦਾਂ ਪੰਜਾਬ 'ਚ ਭੰਗੜਾ ਪਾਇਆ ਜਾਂਦਾ ਹੈ, ਉਹ ਭੰਗੜਾ ਪੂਰਾ ਹਿੰਦੁਸਤਾਨ ਪਾ ਰਿਹਾ ਹੋਏਗਾ। ਇਹ ਉਮੀਦ ਨਾਲ ਅਸੀਂ ਉਮੀਦ ਜ਼ਾਹਿਰ ਕਰਨੇ ਆ ਕਿ ਜਿਹੜਾ ਜਰਮਨ ਨਾਲ ਮੈਚ ਹੋਏਗਾ, ਉਹ ਇੰਡੀਆ ਜਿੱਤੇਗਾ ਔਰ ਉਹਦੇ ਬਾਅਦ ਫਾਈਨਲ ਉਸ ਚੀਜ਼ ਨੂੰ ਦੁਹਰਾਏਗਾ। ਨਮਸਕਾਰ।